ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ। ਬਾਈ ਕੱਲ ਇੱਕ ਭੈਣ ਦਾ ਫੋਨ ਆਇਆ Canada ਤੋਂ, ਕਹਿੰਦੀ ਵੀਰੇ ਅਸੀਂ ਤਿੰਨ ਭੈਣੀ ਭੈਣਾਂ, ਸਾਡੇ ਵੀਰ ਹੈ ਨਹੀਂ ਕੋਈ। ਕਹਿੰਦੀ ਜਿੰਨੇ ਵੀ ਸਾਡੇ ਰਿਸ਼ਤੇਦਾਰ ਨੇ, ਚਾਚੇ ਤਾਏ ਨੇ, ਕਹਿੰਦੀ ਮੇਰੇ ਬਾਪੂ ਜੀ ਨੂੰ ਮਿਹਣੇ ਮਾਰਦੇ ਰਹਿੰਦੇ ਨੇ ਵੀ ਤੇਰੇ ਕੋਈ ਪੁੱਤ ਨਹੀਂ ਹੈਗਾ। ਕਹਿੰਦੀ ਵੀਰੇ ਹੁਣ ਮੈਂ ਉਰੇ ਆਈ ਆਂ, ਔਖੇ ਸੌਖੇ ਹੋ ਕੇ ਮੇਰੇ ਬਾਪੂ ਜੀ ਨੇ ਮੈਨੂੰ ਭੇਜਿਆ। ਕਹਿੰਦੀ ਵੀਰੇ ਮੈਂ ਉਹਦੇ ਬਾਪੂ ਦੀ ਧੀ ਨਹੀਂ, ਆਪਦੇ ਬਾਪੂ ਜੀ ਦਾ ਪੁੱਤ ਬਣ ਕੇ ਕੰਮ ਕਰ ਰਹੀ ਹਾਂ, ਮਿਹਨਤ ਕਰ ਰਹੀ ਹਾਂ। ਕਹਿੰਦੀ ਜੇ ਵੀਰੇ ਮੇਰੇ ਲਈ ਕੋਈ ਗੀਤ ਹੋਇਆ ਤਾਂ ਜ਼ਰੂਰ ਗਾਈਂ। ਸਭ ਤੋਂ ਪਹਿਲਾਂ ਉਹ ਭੈਣ ਨੂੰ ਦਿਲੋਂ ਪਿਆਰ ਆ, ਉਹ ਭੈਣ ਦੀ ਸੋਚ ਨੂੰ ਸਲੂਟ ਆ, ਤੇ ਉਹ ਬੰਦਿਆਂ ਨੂੰ ਲਾਹਣਤਾਂ ਨੇ ਵੀ ਬਾਈ ਸ਼ਰਮ ਕਰੋ ਮਾੜੀ ਮੋਟੀ ਯਾਰ। ਤੇ ਅੱਜ ਇੱਕ ਗੀਤ ਉਹ ਭੈਣ ਵਾਸਤੇ ਪਾ ਰਿਹਾ ਮੈਂ ਗਾ ਕੇ, ਜੇ ਵਧੀਆ ਲੱਗੂ ਬਾਈ ਤਾਂ ਸ਼ੇਅਰ ਜ਼ਰੂਰ ਕਰ ਦਿਓ। ਵਿੱਚ ਟੋਰਾਂਟੋ ਸ਼ਿਫਟਾਂ ਲਾ ਕੇ, ਮਿਹਨਤ ਦੇ ਨਾਲ ਨੋਟ ਕਮਾ ਕੇ, ਸੁਪਨੇ ਤੁਹਾਡੇ ਪੂਰੇ ਕਰਨੇ, ਤੁਰੀ ਸੀ ਰੱਬ ਦੇ ਅੱਗੇ ਤੇ ਆ ਕੇ। ਹੱਡ ਤੋੜਵੀਂ ਮਿਹਨਤ ਕਰਦੀ ਖੇਡਣ ਵਾਲੀ ਰੁੱਤੇ, ਬਾਪੂ ਜੀ ਤੁਸੀਂ ਪੁੱਤਾਂ ਜਿੰਨਾ ਮਾਣ ਕਰੋਗੇ ਆਪਣੀ ਧੀ ਉੱਤੇ। ਬਾਪੂ ਜੀ ਤੁਸੀਂ ਪੁੱਤਾਂ ਜਿੰਨਾ ਮਾਣ ਕਰੋਗੇ ਆਪਣੀ ਧੀ ਉੱਤੇ। ਤਿੰਨ ਸਾਲ ਨੇ ਹੋ ਗਏ ਮੈਨੂੰ ਆਪਣਾ ਘਰ ਦੇਖੇ ਨੂੰ, ਕਿਵੇਂ ਬਸਾਰਾਂ ਪਿੰਡ ਜਾਣ ਦੇ ਪਏ ਭੁਲੇਖੇ ਨੂੰ। ਤਿੰਨ ਸਾਲ ਨੇ ਹੋ ਗਏ ਮੈਨੂੰ ਆਪਣਾ ਘਰ ਦੇਖੇ ਨੂੰ, ਕਿਵੇਂ ਬਸਾਰਾਂ ਪਿੰਡ ਜਾਣ ਦੇ ਪਏ ਭੁਲੇਖੇ ਨੂੰ। ਹੋ ਰੂਬੀ ਚੱਠੇ ਫੁੱਲ ਮੈਂ ਲਾ ਦੂੰ ਸੱਧਰਾਂ ਵਾਲੇ ਰੁੱਖੇ, ਬਾਪੂ ਜੀ ਤੁਸੀਂ ਪੁੱਤਾਂ ਜਿੰਨਾ ਮਾਣ ਕਰੋਗੇ ਆਪਣੀ ਧੀ ਉੱਤੇ। ਬਾਪੂ ਜੀ ਤੁਸੀਂ ਪੁੱਤਾਂ ਜਿੰਨਾ ਮਾਣ ਕਰੋਗੇ ਆਪਣੀ ਧੀ ਉੱਤੇ।